ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਤੇ ਅੱਜ ਪਹੁੰਚੇ ਹਾਂ ਦੋਸਤੋ ਰਾਮਪੁਰਾਫੂਲ ਮੰਡੀ 1 ਤਰੀਕ ਨੂੰ 12ਵਾਂ ਮਹੀਨਾ 2024 ਦੇ ਵਿੱਚ। ਤੇ ਇੱਥੇ ਮੱਝਾਂ ਦੀ ਭਰਮਾਰ ਬਹੁਤ ਜ਼ਿਆਦੀ ਦੇਖ ਸਕਦੇ ਤੁਸੀਂ, ਮੰਡੀ ਮੱਝਾਂ ਨਾਲ ਫੁੱਲ ਭਰੀ ਹੋਈ ਆ ਤੇ ਸਾਹਿਬ ਦੀ ਕਿਰਪਾ ਨਾਲ। ਤੇ ਇੱਕ ਰਿਕੁਐਸਟ ਬੇਨਤੀ ਤੁਹਾਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਿਹਾ ਕਰੇ, ਕਿਉਂਕਿ ਹੁਣ ਆਪਾਂ ਹਰ ਮੰਡੀ ਦੀ ਵੀਡੀਓ ਪਾਇਆ ਕਰਨੀ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜੇ ਵੀਰ ਭਰਾ ਨੇ ਕੋਈ ਡੰਗਰ ਮਾਲ ਲੈਣਾ ਹੋਵੇ ਉਹਦੇ ਤੱਕ ਵੀਡੀਓ ਪਹੁੰਚ ਜਾਇਆ ਕਰੇ। ਤੇ ਜੇ ਕਿਤੇ ਗਲਤੀ ਵੀ ਹੋਵੇ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਆਹ ਗੱਲ ਗਲਤ ਬੋਲੀ ਗਈ ਜਾਂ ਕਿੱਦਾਂ ਵੀ ਆ। ਬਾਈ ਡੰਗਰ ਦੀ ਜੇ ਵਧੀਆ ਵਧੀਆ ਡੰਗਰ ਦੀ ਜੇ ਤਾਰੀਫ ਕਰਦੇ ਸੋਹਣਾ ਲੱਗਦਾ ਕਰੇ ਤਾਂ, ਪਰ ਅਸੀਂ ਨਾਲੇ ਵੀ ਕਹਿੰਦੇ ਵੀ ਸਾਡਾ ਫਰਜ਼ ਆ ਜੋ ਤੁਹਾਨੂੰ ਦਿਖਾਉਣਾ ਤੇ ਤੁਸੀਂ ਲੈਣਾ ਆਪਣਾ ਤਿੱਪ ਕੇ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਫਿਰ ਲਓ। ਤੁਸੀਂ ਪੈਸੇ ਲੈਣੇ ਦੇਣੇ ਆ, ਅਗਲੇ ਤੁਹਾਨੂੰ ਪਸ਼ੂ ਦੇਣਾ। ਦੋਵਾਂ ਤੇ ਰਾਹ ਮੰਨ ਲਓ ਵੀ ਰਾਜੀ ਹੋਣ ਡੰਗਰ ਦੇ ਸੌਦੇ ਦੇ ਵਿੱਚ ਵੀ ਵਧੀਆ ਹੋਵੇ, ਵੀ ਚੋਇਆ ਵੀ ਹੋਵੇ ਤੇ ਪਿਆ ਤਸੱਲੀ ਹੋਵੇ, ਤੇ ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਹੋਣਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਕਰਿਆ ਕਰੋ। ਧੰਨਵਾਦ, ਮਿਲਦੇ ਆ ਵੀਡੀਓ 'ਚ। ਲੋ ਬਾਈ ਕੋਲੇ ਇੱਕ ਹੋਰ ਮੱਝ ਹੈਗੀ ਆ, ਨਾ ਨੀਲੀ ਰਾਵੀ ਨਾ ਮੋਹਰਾ, ਕ੍ਰਾਸ ਪਾਨ ਦੇ ਵਿੱਚ ਮੈਂ ਕਹਿ ਸਕਦਾ। ਹਾਈਟ ਮੀਡੀਅਮ ਆ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ ਲਾਇਆ। ਤੇ ਰਿੰਗ ਸਿੰਗ ਆ, ਪਤਲੀ ਬੂਥੀ ਤੇ ਪਤਲੀ ਚੰਮ ਆ ਤੇ ਹਾਈਟ ਮੀਡੀਅਮ ਆ। ਕਿਉਂ ਜੋ ਜੋ ਜਾਇਜ਼ ਆ ਤੁਹਾਨੂੰ ਦੱਸਾਂਗੇ। ਥਣ ਵੇਖ ਸਕਦੇ ਦੋਸਤੋ। ਤੇ ਬਾਕੀ ਬਾਈ ਤੋਂ ਇਹਦੀ ਵੀ ਜਾਣਕਾਰੀ ਲੈਨੇ ਆ ਕਿੱਦਾਂ ਕੀ ਪ੍ਰੋਸੈਸ ਆ। ਕਿੰਨਵਾਂ ਸੂਆ ਬਾਈ ਇਹ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ?
ਸੂਈ ਨੂੰ ਉਹਨੂੰ ਹੋ ਗਿਆ ਅੱਜ 15-20 ਦਿਨ।
15-20 ਦਿਨ। ਫਾਲ ਮਗਰ?
ਮਗਰ ਕੱਟਾ।
ਮਗਰ ਕੱਟਾ, ਠੀਕ ਹੈ। ਹੁਣ ਤਾਂ ਪ੍ਰੋਪਰ ਦੁੱਧ ਤੇ ਆ ਗਈ ਆ।
ਹਾਂਜੀ।
ਕਿੰਨਾ ਦੁੱਧ ਆ?
ਦੁੱਧ 10 ਕਿਲੋ ਦਾ।
ਮਿਣਵਾ ਜੀ।
ਜਮਾ।
ਕੀ ਡਿਮਾਂਡ ਇਹਦੀ?
ਇਹਦਾ ਹੈਗਾ 90,000।
ਮਾਣ ਤਾਨ ਫੋਨ ਤੇ ਹੀ?
ਹਾਂ, ਕੋਈ ਗੱਲ ਨਹੀਂ, ਕਰ ਲਾਂਗੇ।
ਚਲੋ ਨੰਬਰ ਦੱਸ ਦਿਓ ਫਿਰ।
99155 36315।
ਠੀਕ ਹੈ ਜੀ। ਲਓ ਦੋਸਤੋ ਬੂਰੀ ਆ, ਕਰੋ ਚੈੱਕ, ਬਹੁਤ ਸੋਹਣੀ ਝੋਟੀ ਆ। ਤੇ ਲੈ ਆ ਸਮੋਲ ਜੇ ਕੱਦ ਦੀ ਆ, ਖੁੱਲਾ ਸਿੰਗ ਆ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਕੱਦ ਮੀਡੀਅਮ ਹਾਈਟ ਹੈਗੀ ਆ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਵੇਖ ਸਕਦੇ ਬਹਿਣੀ ਵਾਲੇ ਪਾਸਿਓਂ। ਬਾਕੀ ਭਾਊ ਜੀ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ ਤੇ ਕਿੰਨਾ ਚਿਰ ਹੋ ਗਿਆ।
ਤੁਸੀਂ ਕਰਨੇ ਭਾਈ? ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜਾ ਚੌਥਾ ਸੂਆ ਜੀ।
ਤੀਜਾ ਚੌਥਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ 6-7 ਦਿਨ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ ਹੋਊਗਾ 9-10 ਕਿਲੋ।
ਐ ਮਿਣਵਾ। ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇਹਦਾ 75,000।
ਦੇਣ ਲੈਣ?
ਬਸ ਕੋਈ ਮਾੜਾ ਮੋਟਾ ਉਰਾ ਪਰਾ ਕਰ ਲਾਂਗੇ।
ਚਲੋ ਨੰਬਰ ਦੱਸ ਦਿਓ।
99155 36315।
ਫੇਰ ਦੱਸ ਦਿਓ ਜੀ।
99155 36315।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੀ ਝੋਟੀ ਮੰਡੀ ਦੇ ਵਿੱਚ, ਬਹੁਤ ਸੋਹਣਾ ਕੱਦ ਕਾਠ ਤੇ ਬਹੁਤ ਸੋਹਣੀ ਅਡਰ ਕੁਆਲਿਟੀ, ਸ਼ਾਨਦਾਰ। ਅਜੇ ਤੱਕ ਮੰਡੀ 'ਚ ਜਹਾਜ਼ ਲੱਗਾ ਮੈਨੂੰ, ਜਹਾਜ਼ ਮਹਾਰਾਜ। ਤੇ ਦੇਖ ਸਕਦੇ ਹੋ ਤੁਸੀਂ ਪਿੱਠ ਪੋੜਾ, ਅਡਰ ਕੁਆਲਿਟੀ। ਲਾਇਓ ਜੀ ਲਾਇਓ ਬਾਈ, ਨਾਲ ਆਪਦੇ ਕਰਕੇ ਮੜੀ ਡੱਕਿਓ। ਬਾਈ ਦਾ ਕੱਦ ਦੇਖ ਲਓ ਤੇ ਝੋਟੀ ਦਾ ਫੇਸ ਕੁਆਲਿਟੀ ਬਹੁਤ ਸੋਹਣੀ ਆ। ਪਿੱਠ ਪੋੜਾ, ਲੰਥ ਕਿਸੇ ਗੱਲੋਂ ਕੁੱਸੀ ਨਹੀਂ, ਅਡਰ ਕੁਆਲਿਟੀ ਸ਼ਾਨਦਾਰ, ਥਾਣਿਆ ਸ਼ਾਨਦਾਰ ਆ। ਬਹਿਣੀ ਵਾਲੇ ਪਾਸੋਂ ਥਣ ਦੇਖ ਸਕਦੇ ਦੋਸਤੋ ਤੁਸੀਂ, ਬਹੁਤ ਸ਼ਾਨਦਾਰ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ। ਕਿੰਨਵਾਂ ਸੂਆ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਆ?
ਕੱਲ੍ਹ ਹੀ ਸੂਈ ਸੁਬਾਹ ਜੀ।
ਮਗਰ ਕੀ ਜੀ?
ਮਗਰ ਤੇ ਜੀ ਕੱਟਾ ਜੀ।
ਕੱਟਾ ਜੀ, ਠੀਕ ਹੈ। ਚਲੋ ਕੱਟੀ ਹੁੰਦੀ, ਕੱਟੇ ਵੀ ਅੱਜਕੱਲ ਸੇਮ ਹੀ ਆ। ਤੇ ਕਿੰਨਾ ਰਿਕਾਰਡ ਪਹਿਲੇ ਇਹਦਾ ਦੂਜੇ ਸੂਏ ਦਾ?
19 ਲੀਟਰ ਹੈ ਜੀ।
19 ਲੀਟਰ ਦਾ। ਐਰਕਾ ਕੀ ਚਾਹ ਰੱਖਦੇ?
ਅੱਜ ਦੀ ਵੱਧ ਦੇਊਗੀ ਜੀ ਮੈਂ ਸਮਝ ਅਜੇ ਕਿਲੋ।
ਠੀਕ ਹੈ, ਠੀਕ। ਕੀ ਡਿਮਾਂਡ ਕਰਦੇ ਹੋ?
ਦੋ ਵੀ ਕਰਦੇ।
2.20। ਕਿੰਨੀ ਬੌਲੀ ਹੈ ਚੋਈ ਜੋ?
ਕੱਲ 6-7 ਲੀਟਰ ਕੱਢੀ ਹੈ।
ਕੱਲ 6-7 ਲੀਟਰ। ਠੀਕ ਹੈ। ਤੇ ਮਾਨਤਾਨ ਨੰਬਰ ਦੱਸ ਦਿਓ।
ਮਾਨਤਾਨ ਕਰ ਦਾਂਗੇ। 9840 ਜੀ 37027।
ਹਾਂਜੀ, ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ, ਅਡਰ ਕੁਆਲਿਟੀ ਤੇ ਪਿੱਠ ਪੁੜੇ ਦੀ ਚੈੱਕ ਕਰੋ ਤੁਸੀਂ। ਤੇ ਚੰਗਾ ਸੋਹਣਾ ਕੱਦ ਕਾਠ ਆ, ਚੰਗਾ ਸੋਹਣਾ ਪਿੱਠ ਪੁੜਾ ਤੇ ਚੰਗਾ ਹੀ ਸੋਹਣੀ ਲੰਥ। ਸ਼ਬਰੀ ਝੋਟੀ ਆ ਸਾਡੇ ਇਹਨੂੰ ਕਹਿ ਦਿੰਦੇ ਪਿਛਾਂ ਇਹਨੂੰ ਸਿੰਘ, ਤੇ ਪਤਲੀ ਫੇਸ ਕੁਆਲਿਟੀ। ਲੰਥ ਦੀ ਗੱਲ ਗਿਣੋ ਤਾਂ ਲੰਥ ਵੀ ਬਹੁਤ ਸੋਹਣੀ ਆ। ਹਾਈਟ ਲੋ ਥੋੜੀ ਜਿਹੀ ਘੱਟ, ਪਰ ਓਨੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਲਾਇਓ ਬਾਈ ਜੀ, ਦੇਖ ਸਕਦੇ ਤੁਸੀਂ ਫੇਸ ਕੁਆਲਿਟੀ ਵੀ ਤੇ ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ। ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਤੁਹਾਨੂੰ ਚੈੱਕ ਕਰ ਸਕਦੇ ਤੁਸੀਂ, ਬਹੁਤ ਸੋਹਣਾ। ਬਾਕੀ ਕਰਦੇ ਭਾਊ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ। ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜਾ।
ਕਿੰਨੇ ਦਿਨ ਹੋ ਗਏ?
ਅੱਜ ਹੋ ਗਏ 12 13 ਦਿਨ।
ਮਗਰ ਕੀ ਹੈ ਜੀ?
ਕੱਟੀ।
ਕੱਟੀ ਹੈ ਜੀ। ਚਲੋ ਕੱਟੀ ਵੀ ਚੰਗੀ ਪਲੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਕਿੰਨਾ ਦੁੱਧ ਤਿਆਰ ਆ ਜੀ?
15 ਲੀਟਰ।
ਐ ਮਿਣਵਾ ਕੰਡੇ ਵਾਲਾ।
ਜਮ ਕੰਡੇ ਤੋਂ 1.25।
ਕੀ ਡਿਮਾਂਡ ਕਰਦੇ? ਦੇਣ ਲੈਣ?
5-4 ਹਜ਼ਾਰ ਉਧਰ ਉਧਰ ਹੀ ਹੋ ਜੂਗਾ।
ਠੀਕ, ਨੰਬਰ ਦੱਸ ਦਿਓ ਜੀ।
ਨੰਬਰ 98 727 30 185।
ਹਾਂਜੀ, ਫੇਰ ਦੱਸ ਦਿਓ।
98 727 30 185।
ਹਾਂਜੀ, ਠੀਕ ਹੈ।
ਲਓ ਦੋਸਤੋ, ਨੀਲੀ ਰਾਵੀ ਦੇ ਵਿੱਚ ਮੱਝ ਆ, ਕਰੋ ਚੈੱਕ, ਬਹੁਤ ਸ਼ਾਨਦਾਰ ਆ। ਤੇ ਝੋਟੀ ਆ ਅਜੇ, ਪਿੱਠ ਪੂੜਾ ਵੀ ਚੰਗਾ ਹੈ, ਕੱਦ ਕਾਠ ਵੀ ਸੋਹਣਾ ਹੈ ਤੇ ਆਰਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਤੇ ਸੂਹ ਤੇ ਵੀ ਨਿਸ਼ਾਨ ਆ, ਚਾਰੇ ਖੁਰ ਵੀ ਧੋਤੇ ਆ, ਚੱਡੇ ਤੇ ਵੀ ਨਿਸ਼ਾਨ ਹੈਗਾ, ਚੱਡੇ ਦੇ ਵੀ, ਜਾਣੀ ਕਿ ਪੰਜੇ ਚੀਜ਼ਾਂ ਪੂਰੀਆਂ ਹੁੰਦੀਆਂ।
ਹਾਂ ਹਾਂ ਹਾਂ।
ਠੀਕ ਹੈ, ਤੇ ਬਾਈ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ ਕੀ ਰਿਕਾਰਡ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ ਵਧੀਆ, ਆਪਣੇ ਦੱਸੋ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ, ਮੂੰਹ ਦੋ ਦੰਦ ਦਾ।
ਮੂੰਹੋਂ ਦੋ ਦੰਦ ਮੱਗੇ ਆ ਨਾ, ਝੋਟੀ ਅਜੇ ਤਿਆਰ ਹੀ ਹੋਣ ਡਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹ?
ਹਾਂ, ਸੂਈ ਨੂੰ ਤੀਜਾ ਦਿਨ ਹੀ ਹੋਇਆ।
ਤੇ ਜਦੇ ਨਹੀਂ ਹੋਇਆ? ਠੀਕ ਹੈ, ਇਹ ਤਾਂ ਬੋਲੇ ਚੱਲ ਰਹੀ ਫਿਰ।
ਹਾਂ, ਬੌਲੀ ਆ।
ਕਿੰਨਾ ਬੋਲਾ,
ਹੁਣ ਥੱਲੇ ਹੋਊਗਾ 9-10 ਕਿਲੋ।
ਕਿੰਨਾ ਦੁੱਧ ਕਰ ਜੂ?
ਉਹ ਦੇ ਦੂ 12-13 ਕਿਲੋ।
12-13 ਕਿਲੋ। ਆਹ ਅਜੇ ਬੰਨ ਵਾਲੀ ਵੀ ਆ, ਬੰਨਾ ਵੀ ਆ ਤੇ ਝੋਟੀ ਵੀ ਸ਼ਾਨਦਾਰ ਆ।
ਉਹ ਬਈ ਜਾਤ ਕੁਆਲਿਟੀ ਬਹੁਤ ਚੰਗੀ ਹੈ। ਹਾਂ,
ਤੇ ਕੀ ਡਿਮਾਂਡ ਕਰਦੇ?
ਇਹਦਾ 95,000 ਤੇ 85,000।
ਦੇ ਲੈਣਾ 85। ਨੰਬਰ ਦੱਸ ਦਿਓ।
98776 80322।
ਹਾਂਜੀ ਠੀਕ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਨਗੀਨਾ ਮੰਡੀ ਦੇ ਵਿੱਚ ਇੰਨੀਆਂ ਵੀਡੀਓ, ਪਰ ਬਹੁਤ ਸੋਹਣੀ ਝੋਟੀ, ਕੱਦ ਕਾਠ, ਪਿੱਠ ਪੁੜਾ, ਐਨੂੰ ਕਰ ਲਿਓ ਐਨੂੰ ਮਾੜੀ ਨਾ। ਫੇਸ ਕੁਆਲਿਟੀ ਵੇਖੋ ਤੁਸੀਂ ਕਿੰਨੀ ਸ਼ਾਨਦਾਰ, ਗੋਲ ਸਿੰਗ ਤੇ ਬਾਈ ਦਾ ਕੱਦ ਬਾਈ 6 ਫੁੱਟ ਦੇ ਲਾਗੇ ਬੰਨੇ ਹੋਣਾ ਤੇਰਾ, 5.5 ਫੁੱਟ ਹਾਈਟ ਆ। ਤੇ ਅਜੇ ਮੂੰਹੋਂ ਕਿੱਦਾਂ ਜੀ?
ਹਾਂ, ਦੋ ਦੰਦ, ਚਾਰ ਦੰਦ ਹੈ ਚੌਕੀ।
ਅਜੇ ਮੂੰਹੋਂ ਚਾਰ ਦੰਦ ਆ ਤੇ ਝੋਟੀ ਬਣਨ ਵਾਲੀ ਵੇਖੋ ਕਿੱਥੇ ਆ। ਮੈਨੂੰ ਸੋਹਣੀ ਬੜੀ ਲੱਗੀ ਤੇ ਮੈਂ ਤਦੇ ਬਾਈ ਨੂੰ ਆਖਿਆ ਬਾਈ ਡੱਕ ਲਿਓ ਇੱਕ ਮਿੰਟ, ਜਦੋਂ ਧੁੱਪ ਜੀ ਪੈਂਦੀ ਫਿਰ ਵਧੀਆ ਵੀਡੀਓ ਬਣ ਜੂਗੀ। ਦੂਜੇ ਸੂਏ ਯਾਰ ਕਾ, ਦੂਜੇ ਸੂਏ ਖੀਰੀ ਸੂਈ ਜੋ, ਤੇ ਥਣਾਂ ਦੀ ਕੁਆਲਿਟੀ ਵੇਖੋ ਦੋਸਤੋ ਤੁਸੀਂ, ਬਹੁਤ ਸ਼ਾਨਦਾਰ, ਪਿੱਠ ਪੁੜਾ ਬਹੁਤ ਟੌਪ ਦਾ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ ਤੇ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ।
ਆਹ ਵੇਖ ਸਕਦੇ ਹੋ ਦੋਸਤੋ ਕੱਦ ਤੁਸੀਂ, ਬਹੁਤ ਸੋਹਣਾ ਕੱਦ। ਅੱਛਾ, ਪਹਿਲੇ ਸੂਏ ਦਾ ਕੀ ਰਿਕਾਰਡ ਖੀਰੀ ਦਾ?
14 ਕਿਲੋ ਤੋਂ ਕੱਢਿਆ ਜੀ।
14 ਕਿਲੋ। ਹੁਣ ਕਿੰਨੇ ਦਿਨਾਂ ਦੀ ਕੱਚੀ ਆ?
ਹਾਂ, 10 ਦਿਨ ਲੈ ਜੂ ਜੀ।
ਉਹਨਾਂ ਦਿਨ ਤਾਂ ਬਹੁਤ ਸੋਹਣੀ ਬਣ ਜੂਗੀ।
ਹਾਂ ਜੀ।
ਠੀਕ ਹੈ, ਐਰਕਾ ਤਾਂ ਆਪਾਂ 15-16 ਤੋਂ ਪਲੱਸ ਹੀ ਚੱਲੀਏ।
ਹਾਂ ਹਾਂ।
ਤੇ ਕੀ ਡਿਮਾਂਡ ਕਰਦੇ ਹੋ?
3 ਲੱਖ ਜੀ।
ਦੇਣ ਲੈਣਾ?
2.5 ਛੱਡਾਂਗੇ ਜੀ।
ਅੱਛਾ, ਮੋਬਾਈਲ ਨੰਬਰ ਦਾ?
843773 48422।
ਹਾਂਜੀ ਠੀਕ। ਦੋਸਤੋ ਬਹੁਤ ਸ਼ਾਨਦਾਰ ਝੋਟੀ, ਬਹੁਤ ਸ਼ਾਨਦਾਰ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ ਤੇ ਪਿੱਠ ਪੁੜਾ ਵੇਖੋ ਲਿਸ਼ਕਦਾ ਤੇ ਆਰਡਰ ਕੁਆਲਿਟੀ ਗਾਵਾਂ ਵਰਗੀ ਚੌਰਸ। ਐਨੂੰ ਖੜੇ ਹੋ। ਚੰਗਾ ਸੋਹਣਾ ਪਿੱਠ ਪੁੜਾ ਤੇ ਚੰਗੀ ਸੋਹਣੀ ਬੇਲ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਆਰਡਰ ਕੁਆਲਿਟੀ ਦੀ ਚੈੱਕ ਕਰੋ ਤੁਸੀਂ, ਸ਼ਾਨਦਾਰ ਆਰਡਰ ਕੁਆਲਿਟੀ ਹੈ। ਲੈ ਆਓ ਜੀ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੁਸੀਂ। ਖੁੱਲਾ ਸਿੰਗ ਆ, ਪਤਲੀ ਬੂਥੀ ਤੇ ਪਤਲਾ ਚੰਮ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਲੱਗੀ ਹੋਈ ਜੀ। ਤੇ ਉਲਟ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਵੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਹੋ। ਬਾਕੀ ਬਾਈ ਜੀ ਉਹਨਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਜਮਾ ਵਧੀਆ।
ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਵੀਰ ਜੀ।
ਕਿੰਨੇ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਹੋ ਗਏ ਵੀਰੇ 15-16 ਦਿਨ।
ਦੁੱਧ ਤੇ ਪ੍ਰੋਪਰ ਐ ਆ ਗਈ ਹੈ ਜੀ।
ਜਮਾ ਹੁਣ 13 ਲੀਟਰ ਤਿਆਰ
ਕਿੰਨਾ ਦੁੱਧ ਹੈ ਲੀਟਰ ਵਾਲਾ? ਐ ਤਿਆਰ ਆਪਾਂ ਚਵਾ ਸਕਦੇ ਹਾਂ। ਠੀਕ ਹੈ।
ਸੰਦੀ ਵਾਲਾ।
ਤੇ ਕੀ ਡਿਮਾਂਡ ਕਰਦੇ ਆ?
ਡਿਮਾਂਡ ਵੀਰੇ ਇਹਦੀ 1,20,000।
ਦੇਣ ਲੈਣਾ?
ਦੇਣ ਲੈਣ ਲੱਖ ਦੀ ਦੇ ਦਾਂਗੇ।
ਠੀਕ ਹੈ, ਨੰਬਰ ਦੱਸ ਦਿਓ।
62833 18036।
ਠੀਕ ਹੈ ਦੋਸਤੋ, ਬਹੁਤ ਸੋਹਣੀ ਮੱਝ ਆ, ਆਰਡਰ ਕੁਆਲਿਟੀ ਤੇ ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਵੀਰ ਨੂੰ ਸੋਹਣੀ ਲੱਗੀ। ਥੱਲੇ ਕੀ ਆ ਜੀ?
ਕੱਟੀ ਮੰਗ।
ਲਓ ਜੀ, ਮਗਰ ਵੀ ਕੱਟੀ ਆ ਗਈ ਜੀ, ਉਹ ਟੀਕੇ ਦੀ ਕੱਟੀ, ਮੋਹਰਾ ਨਸਲ ਦੀ ਹੋਈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਚੰਗੀ ਸੋਹਣੀ ਬੇਲ ਆ, ਕੱਦ ਥੋੜਾ ਮੀਡੀਅਮ ਆ, ਬੇਲ ਬਹੁਤ ਸੋਹਣੀ ਬਾ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਤੇ ਆਰਡਰ ਕੁਆਲਿਟੀ ਚੈੱਕ ਕਰੋ ਦੋਸਤੋ, ਕਾਫੀ ਸ਼ਾਨਦਾਰ ਆ। ਲੈ ਬੇਲ ਬਹੁਤ ਸੋਹਣੀ ਆ, ਹਾਈਟ ਥੋੜੀ ਜੀ ਛੋਟੀ ਆ, ਬੇਲ ਬਹੁਤ ਵਧੀਆ ਝੋਟੀ ਦੀ। ਤੇ ਬਾਕੀ ਪਤਲੇ ਚੰਮ ਦੇ ਵਿੱਚ ਝੋਟੀ ਆ। ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਵਿਖਾਉਣਾ, ਚੋ ਕੇ ਤਿੱਪ ਕੇ ਤਸੱਲੀ ਕਰਕੇ ਆਪਦੀ ਤੇ ਖੜਨਾ ਤੁਸੀਂ। ਥਣ ਵੇਖ ਸਕਦੇ ਹੋ ਦੋਸਤੋ ਬਹਿਣੀ ਵਾਲੇ ਪਾਸਿਓਂ, ਆਰਡਰ ਕੁਆਲਿਟੀ। ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ ਹੈ, ਕੀ ਰਿਕਾਰਡ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ।
ਕਿੰਨਵਾਂ ਸੂਆ ਜੀ?
ਪਹਿਲੇ ਆ ਜੀ।
ਪਹਿਲੇ ਆ।
ਹਾਂਜੀ।
ਮੂੰਹੋਂ
ਮੂੰਹ ਇਹ ਚੌਗੀ ਹੈ।
ਚੌਗੀ ਹੈ ਜੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ 10 ਦਿਨ ਹੋਏ ਆ, 20 ਤਰੀਕ।
ਦੁੱਧ ਤੇ ਆ ਗਈ ਜਾਣੀ ਕਿ।
ਹਾਂਜੀ।
ਠੀਕ ਹੈ। ਕਿੰਨਾ ਦੁੱਧ ਹੈ ਟਾਈਮ?
ਹੁਣ 12 ਕਿਲੋ ਹੈ ਜੀ।
ਇਹ ਕੰਡੇ ਵਾਲਾ ਜਿਹਾ ਚਵਾਉਣਾ ਹੈ।
ਜਮਾਂ।
ਠੀਕ ਹੈ ਜੀ। ਉਹ ਮੌਸਮ ਮੌਸਮ ਨਾਲ ਵਧੂ ਵੀ ਹੈ ਜੀ। ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ 1.15 ਜੀ।
ਦੇਣ ਲੈਣਾ?
ਦੇਣ ਲੈਣ 1.10 ਦੀ ਦੇ ਦਾਂਗੇ।
ਠੀਕ ਹੈ, ਨੰਬਰ ਦੱਸ ਦਿਓ।
ਨੰਬਰ 842771 14030 ਜੀ।
ਹਾਂਜੀ, ਠੀਕ ਹੈ ਜੀ। ਦੋਸਤੋ, ਰਿੰਗ ਸਿੰਗ ਆ ਤੇ ਪਤਲੀ ਸ਼ੇਵ ਆ ਤੇ ਪਤਲੇ ਚੰਮ ਦੀ ਝੋਟੀ ਆ, ਮੁੱਠ ਬਰੀਕ ਦੀ ਆ। ਤੇ ਬਾਕੀ ਮੇਰਾ ਵੀਰ ਆਪਦੀ ਚੋਕ ਤਿੱਪ ਕੇ ਤਸੱਲੀ ਕਰਕੇ ਤੁਸੀਂ ਪੈਸੇ ਲਾਉਣੇ ਆ, ਅਗਲੇ ਨੇ ਤੁਹਾਨੂੰ ਦੁੱਧ ਚਵਾਉਣਾ, ਤਸੱਲੀ ਪੂਰੀ ਕਰਨੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਬਹੁਤ ਹੈਵੀ ਮੱਝ ਆ, ਚੰਗਾ ਸੋਹਣਾ ਖੁੱਲ ਮੜੀ, ਚੰਗਾ ਹੈਵੀ ਕੱਦ ਕਾਠ ਆ ਤੇ ਚੰਗਾ ਹੈਵੀ ਪਿੱਠ ਪੁੜਾ ਹੈ। ਆਰਡਰ ਕੁਆਲਿਟੀ ਵੇਖ ਸਕਦੇ ਤੁਸੀਂ, ਤੋਰ ਕੇ ਤੁਹਾਨੂੰ ਤੇ ਚੰਗੇ ਕੱਦ ਦੀ, ਬਾਈ ਦਾ ਕੱਦ ਦੇਖ ਲਓ ਤੇ ਝੋਟੀ ਦਾ ਕੱਦ, ਖੁੱਲਾ ਥੋੜਾ ਸਿੰਗ ਆ, ਪਤਲੀ ਫੇਸ ਕੁਆਲਿਟੀ ਆ, ਵੀ ਸ਼ੇਪ ਦੇ ਵਿੱਚ ਝੋਟੀ ਆ, ਜਾਂਦ ਮੜੀ ਤੇ ਬਹੁਤ ਸ਼ਾਨਦਾਰ। ਲਾਇਓ ਜੀ, ਬਹੁਤ ਸੋਹਣੀ ਤੇ ਚੰਗੀ ਰਾਜੀ ਹੈ, ਨਿੱਕੀ ਵੱਖੀ ਦੀ ਮੱਝ ਆ।
ਦੇਖ ਸਕਦੇ ਹੋ ਤੁਸੀਂ। ਤੇ ਬਹਿਣੀ ਵਾਲੇ ਪਾਸੇ ਦੋਸਤੋ ਥਣ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕੱਦ ਕਾਠ ਆ ਝੋਟੀ ਦਾ। ਬਾਕੀ ਬਾਈ ਜੀ ਉਹਨਾਂ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਨਾਲ ਹੀ ਹੋ ਜਾਓ, ਇੱਥੇ ਨਾਲ ਹੋ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਕਿੰਨਵਾਂ ਸੂਆ ਵੀਰ ਜੀ?
ਦੂਜੇ ਸੂਏ।
ਦੂਜੇ ਸੂਏ। ਠੀਕ। ਕਿੰਨੇ ਦਿਨਾਂ ਦੀ ਸੂਈ ਹੋਈ ਆ?
ਹਫਤਾ ਹੋ ਗਿਆ।
ਹਫ਼ਤਾ ਹੋ ਗਿਆ। ਦੁੱਧ ਤੇ ਆ ਗਈ। ਕਿੰਨਾ ਦੁੱਧ ਤਿਆਰ ਆ ਜਿਹੜਾ ਆਪਾਂ ਕਿਹਨੂੰ ਚਵਾ ਸਕਦੇ ਆ?
ਦੁੱਧ ਹੈ ਵਾ 14 ਕਿਲੋ ਦੁੱਧ ਹੋਊਗਾ।
ਐ ਮਿਣਵਾ ਜੀ। ਕੀ ਡਿਮਾਂਡ ਕਰਦੇ ਹੋ?
ਇੱਕ ਤੀਹ ਹੈ।
ਦੇਣ ਲੈਣ?
ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲੋ ਨੰਬਰ ਦੱਸ ਦਿਓ।
ਹੈ।
ਮੈਂ ਨੰਬਰ ਦੱਸ ਦਿਓ।
98558 69079।
ਹਾਂਜੀ। ਠੀਕ। ਤੇ ਮਗਰੇ ਦੇ ਕੀ ਆ?
ਮਗਰ ਕੱਟਾ ਹੈ।
ਕੱਟਾ ਜੀ। ਦੋਸਤੋ ਬਹੁਤ ਸੋਹਣੀ ਮੱਝ ਆ, ਰਿੰਗ ਰੇ ਸਿੰਗ ਆ ਥੋੜਾ ਜਿਹਾ ਖੁੱਲਾ, ਬਾਕੀ ਕੱਦ ਕਾਠ ਵੱਲੋਂ ਕਿਸੇ ਕੋਲੋਂ ਬੇਲ ਵੱਲੋਂ ਕੋਈ ਸ਼ੱਕ ਨਹੀਂ ਗਾ ਜੀ। ਤੇ ਬਾਈ ਨਾਲ ਸੰਪਰਕ ਕਰ ਲਿਓ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸ਼ਾਨਦਾਰ ਤੇ ਗੱਭਣ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਸ਼ਾਨਦਾਰ ਫੇਸ ਕੁਆਲਿਟੀ ਬਹੁਤ ਸੋਹਣੀ ਆ। ਜੈਡ ਬਲੈਕ ਝੋਟੀ ਇਹ ਵੀ, ਉਹਨੂੰ ਲਾਇਆ ਲੰਮੀ। ਤੇ ਕੱਦ ਕਾਠ ਪਿੱਠ ਪੁੜਾ ਦੇਖ ਸਕਦੇ ਹੋ ਤੁਸੀਂ, ਕਾਫੀ ਸੋਹਣਾ ਹੈ। ਬਾਕੀ ਬਾਈ ਜੀ ਨਾਲ ਕਰਦੇ ਹਾਂ ਗੱਲ, ਕਿੰਨਵੇਂ ਸੂਏ ਦੀ ਗੱਭਣ ਤੇ ਪਹਿਲਾ ਕੀ ਰਿਕਾਰਡ। ਅਡਰ ਕੁਆਲਿਟੀ ਤੇ ਥਣ ਵੇਖ ਸਕਦੇ ਹੋ ਦੋਸਤੋ। ਕਿੰਨਵੇਂ ਸੂਏ ਦੀ ਗੱਭਣ ਵੀਰ ਜੀ?
ਹਾਈ।
ਕਿੰਨਵੇਂ ਸੂਏ ਦੀ ਗੱਭਣ ਆ?
ਇਹ ਤਿਆਰੀਆਂ ਤੇ ਹੀ ਆ ਜੀ।
ਨਹੀਂ ਤਿਆਰ ਹੈ। ਸੂਆ ਕਿੰਨਵਾਂ ਹੈ?
ਇਹ ਦੂਜੇ ਆ।
ਦੂਜੇ ਸੂਏ ਦੀ। ਕਿੰਨੇ ਕੁ ਦਿਨ ਲੈ ਜੂਏ ਜੀ?
ਬਸ ਇੱਕ ਦੋ ਦਿਨ ਕੱਢੂ।
ਬਣ ਜੂਗੀ ਇੱਕ ਦੋ ਦਿਨਾਂ ਤੱਕ। ਠੀਕ ਹੈ। ਤੇ ਪਹਿਲਾ ਸੂਏ ਦਾ ਕੀ ਰਿਕਾਰਡ ਇਹਦਾ? ਕਿੰਨਾ ਦੁੱਧ ਪਹਿਲੇ ਸੂਏ ਦਾ ਰਿਹਾ?
ਪਹਿਲਾਂ 14 ਕੱਢਿਆ ਨੇ।
14 ਕੱਢਿਆ। ਠੀਕ। ਐਰਕਾ 14 ਤੋਂ ਵੱਧ ਹੀ ਝਾਕ ਆ।
ਹਾਂ, 16 16 17 ਕੱਢੂਗਾ ਜੀ।
ਕੀ ਡਿਮਾਂਡ ਕਰਦੇ ਜੋ?
ਇਹਦਾ ਇੱਕ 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 70 ਆ।
1.70। ਦੇ ਲੈਣਾ?
ਦੇ ਲੈਣੀ ਹੈ।
ਅੱਛਾ, ਨੰਬਰ ਦੱਸ ਦਿਓ।
98721 08225।
ਹਾਂਜੀ। ਠੀਕ। ਲਓ ਦੋਸਤੋ, ਰਾਮਪੁਰਾ ਮੰਡੀ ਪਹੁੰਚੇ, 1 ਤਰੀਕ ਨੂੰ ਲੱਗੀ ਆ। ਤੇ ਬੂਰੀ ਮੱਝ ਆ, ਬਹੁਤ ਸ਼ਾਨਦਾਰ, ਚੰਗਾ ਸੋਹਣਾ ਕੱਦ ਕਾਠ, ਚੰਗੀ ਬੇਲ, ਚੰਗੀ ਹਾਈਟ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਲਾਇਓ ਜੀ ਲਾਇਓ। ਚੰਗਾ ਪਿੱਠ ਪੋੜਾ ਚੌੜਾ ਜੀ। ਤੇ ਰਿੰਗ ਸਿੰਗ ਆ, ਪਤਲੀ ਬੂਥੀ ਤੇ ਬੇਲ ਬਹੁਤ ਸੋਹਣੀ ਸ਼ਾਨਦਾਰ ਲੰਮੀ। ਬਾਕੀ ਬਾਈ ਜੀ ਉਹਨਾਂ ਨਾਲ ਗੱਲ ਕਰਦੇ ਆ, ਕਿੰਨਵਾਂ ਸੂਆ, ਕੀ ਰਿਕਾਰਡ ਆ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ। ਅਡਰ ਕੁਆਲਿਟੀ ਦੋਸਤੋ ਚੈੱਕ ਕਰੋ, ਬਹੁਤ ਸ਼ਾਨਦਾਰ ਚੌਰਸ ਅਡਰ ਕੁਆਲਿਟੀ ਹੈ। ਤੇ ਮਗਰ ਵੀ ਬੂਰਾ ਫਲ ਹੈ, ਕੱਟੀ ਕੇ ਕੱਟਾ, ਕੱਟਾ ਕੇ ਕੱਟਾ ਜੀ।
ਕੱਟਾ ਜੀ, ਕੱਟਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਵੀਰ ਜੀ?
ਸੂਈ ਨੂੰ 12 ਦਿਨ ਹੋ ਗਏ ਜੀ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਜੀ। ਤੇ ਕਿੰਨਾ ਦੁੱਧ ਹੈ ਜੀ?
ਦੁੱਧ 16 ਲੀਟਰ ਤਿਆਰ ਹੈ ਜੀ।
ਐ ਕੰਡੇ ਤੇ ਮਿਣਵਾ।
ਕੰਡੇ ਨਾਲ ਮੈਨੂੰ।
ਠੀਕ ਹੈ। ਕੀ ਡਿਮਾਂਡ ਕਰਦੇ?
ਮੁੱਲ ਇੱਕ ਪੰਜ ਕਰਦੇ ਜੀ।
ਦੇਣ ਲੈਣਾ?
5-4 ਹਜ਼ਾਰ ਮਾਨਤਾਨ ਮੌਕੇ ਤੇ ਹੋ ਜੂਗਾ।
ਚਲੋ ਮੌਕੇ ਤੇ ਨੰਬਰ ਦੱਸ ਦਿਓ ਜੀ।
9762 ਜੀ, 14757।
ਹਾਂਜੀ, ਠੀਕ ਹੈ ਜੀ।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਅਡਰ ਕੁਆਲਿਟੀ ਤੇ ਹਾਈਟ ਚੈੱਕ ਕਰੋ ਤੁਸੀਂ। ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾਉਣੇ ਆ ਤੋੜ ਕੇ। ਪਹਿਲਾਂ ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ। ਲੰਮੀ ਲੈ ਮਾਸਾ।
ਲੰਮੀ।
ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਰਿੰਗ ਸਿੰਗ, ਪਤਲੀ ਵੀ ਸ਼ੇਪ ਝੋਟੀ ਨਿੱਕੀ ਵੱਖੀ ਦੇ ਵਿੱਚ, ਬਹੁਤ ਸ਼ਾਨਦਾਰ। ਲਾਇਓ ਜੀ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ, ਰਿੰਗ ਸਿੰਗ ਆ, ਜੈਡ ਬਲੈਕ ਝੋਟੀ, ਬਹੁਤ ਸੋਹਣੀ। ਬਾਕੀ ਬਾਈ ਜੀ ਨਾਲ ਕਰਦੇ ਗੱਲ, ਕਿੰਨਵਾਂ ਸੂਆ ਹੈ, ਕੀ ਰਿਕਾਰਡ ਆ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ। ਦੇਖ ਸਕਦੇ ਤੁਸੀਂ ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਤੇ ਬਾਕੀ ਭਾਈ ਜੀ, ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ?
ਚਾਰ। ਹਾਂ, ਵਧੀਆ ਜੀ, ਵਧੀਆ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਹੈ।
ਤੀਜਾ ਸੂਆ।
ਹਾਂਜੀ।
ਲੱਗਦੀ ਨਹੀਂ ਜੀ, ਲੱਗਦੀ ਨਹੀਂ ਗੀ
ਹਾਂ, ਨਹੀਂ ਨਹੀਂ, ਹੈ ਹੀ ਤੀਜੇ ਸੂਏ ਵਾਲੀ।
ਬਾਈ ਜੀ। ਤੀਜੇ ਸੂਏ ਦੇ ਵਿੱਚ ਝੋਟੀ ਆ, ਮੈਂ ਪਹਿਲੇ ਸੂਏ 'ਚ ਬਣਾਉਣ ਦਿਆਂ ਦੋਸਤੋ, ਤੀਜੇ ਸੂਏ ਦੇ ਵਿੱਚ ਪਤਲੀ ਬੂਥੀ ਤੇ ਰਿੰਗ ਸਿੰਗ।
ਹਾਂ, ਤੀਜੇ ਸੂਏ ਚ ਹੈ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਹਾਂ, ਰਿੰਗ। ਇਹਨੂੰ ਹੋ ਗਏ ਨੇ ਮਹੀਨਾ ਹੀ ਹੋ ਗਿਆ ਮੰਨ।
ਮਹੀਨਾ।
ਹਾਂ, ਦੁੱਧ ਹੈਗਾ 12-13 ਕਿਲੋ।
ਕਿੰਨਾ ਦੁੱਧ ਤਿਆਰ ਹੈ ਜੀ? ਬਿਲਕੁਲ ਜਾਇਜ਼ ਵੀ, ਐਵੇਂ 16 17 ਨਹੀਂ ਆਮ ਕਹਿ ਵੀ ਦਿੰਦੇ।
ਬਿਲਕੁਲ ਜੈ। ਨਾ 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 ਨਾ, 12 13, ਹਾਂ ਹਾਂ, 12-13 ਕਿਲੋ।
ਤੇ ਕੀ ਡਿਮਾਂਡ ਕਰਦੇ ਜੋ
ਇਹਦਾ 1.5 ਲੱਖ ਕਰਦੇ ਆ ਡਿਮਾਂਡ, ਬਸ ਦੇਣ ਲੈਣੀ ਮੰਨ।
ਦੇਣ ਲੈਣ? ਚਲੋ ਨੰਬਰ ਦੱਸ ਦਿਓ।
94633 72990।
ਹਾਂਜੀ ਠੀਕ ਹੈ।